ਹਾਂ, ਅੰਬਾਨੀ ਕੇ ਵਿਆਹ ਨੇ ਭੈਣ ਦੇ ਨੇ ਸੈੱਲ ਜੇ ਡਾਊਨ ਕਰਤੇ ਯਾਰ। ਮੈਥੋਂ ਤਾਂ ਕੱਲ੍ਹ ਦਾ ਉੱਠਿਆ ਹੀ ਨਹੀਂ ਗਿਆ ਝੋਰੇ ਜੇ 'ਚ, ਕਿਉਂਕਿ ਜਿੱਦਣ ਇਹਨਾਂ ਦੇ ਫੰਕਸ਼ਨ ਦਾ ਪਹਿਲਾ ਦਿਨ ਸੀ, ਉਦਣ ਨਾ ਉੱਥੇ ਧੋਨੀ ਹੁਰੇ ਆਏ, ਸਚਨ ਆ ਗਿਆ ਆਪਦੇ ਟੱਬਰ ਟੀਰ ਨਾਲ। ਮੈਂ ਕਿਹਾ ਵੀ ਚੱਲ ਅੱਜ ਪਲੇਅਰਾਂ ਦੀ ਪਾਰਟੀ ਹੋਊਗੀ, ਵੀ ਇਹਨਾਂ ਨੇ ਸਪੋਰਟਸ ਵਾਲੇ ਸਾਰੇ ਸੱਦ ਲਏ। ਦੂਏ ਦਿਨ ਬਾਲੀਵੁੱਡ ਵਾਲੇ ਆ ਗਏ, ਕਰੀਨਾ ਹੁਰੀ ਜਿਵੇਂ ਸ਼ਾਹਰੁਖ ਵਰਗੇ। ਮੈਂ ਕਿਹਾ ਵੀ ਮਨਾ ਜਾਂ ਤਾਂ ਆਪਾਂ ਨੂੰ ਇਹ ਬਾਲੀਵੁੱਡ ਤੋਂ ਵੀ ਉੱਪਰ ਸਮਝਦੀ ਆ ਦੁਨੀਆ, ਵੀ ਹੋ ਸਕਦਾ ਆਪਾਂ ਨੂੰ ਕਈ ਵਾਰੀ ਬੰਦੇ ਦੇ ਨਜ਼ਰੀਏ ਦਾ ਕੀ ਪਤਾ। ਮੈਂ ਕਿਹਾ ਮੈਨੂੰ ਲੀਡਰ ਨਾ ਸਮਝਣ ਲੱਗ ਗਏ ਹੁਣ ਵੀ ਲੀਡਰਾਂ ਵਾਲੇ ਸਿਸਟਮ 'ਚ। ਹੁਣ ਕੱਲ੍ਹ ਤੀਜਾ ਦਿਨ ਸੀ ਇਹਨਾਂ ਦੇ ਫੰਕਸ਼ਨ ਦਾ। ਇੱਥੋਂ ਇੱਕ ਗੱਲ ਤਾਂ ਕਲੀਅਰ ਹੋ ਗਈ ਵੀ ਆਪਾਂ ਨੂੰ ਇਹਨਾਂ ਨੇ ਸੱਚੀ ਨਹੀਂ ਸੱਦਿਆ ਭਾਈ। ਆ ਇਹੀ ਆ ਫਿਰ, ਹੁਣ ਫੰਕਸ਼ਨ ਤਾਂ ਲੰਘ ਗਿਆ, ਹੁਣ ਅਸੀਂ ਉੱਥੇ ਟੈਂਟ ਲਾਉਣ ਜਾਣਾ? ਕੋਈ ਲੋੜ ਨਹੀਂ ਮੇਰੇ ਜਥੇਬੰਦੀ ਵਾਲੇ ਹੁਣ ਕਦੇ ਮੂੰਹ ਚੱਕ ਲਈਏ ਉੱਥੇ, ਉੱਥੇ ਕੋਈ ਜਾਣ ਦੀ ਲੋੜ ਨਹੀਂ ਹੈਗੀ। ਚਲੋ ਹੁਣ ਇਹਨਾਂ ਨੇ ਸੱਦਿਆ ਤਾਂ ਹੈ ਨਹੀਂ, ਫਿਰ ਹੁਣ ਨਿੰਦਣਾ ਤਾਂ ਸ਼ੁਰੂ ਕਰੀਏ। ਇਹ ਤਾਂ ਆਪਣਾ ਪਹਿਲਾ ਫਰਜ਼ ਹੈ ਨਾ। ਸਭ ਤੋਂ ਪਹਿਲੀ ਗੱਲ ਤਾਂ ਦੇਖੋ, 75 ਕਰੋੜ ਰੁਪਇਆ ਰਿਆਨਾ ਨੂੰ ਗਾਉਣ ਦਾ ਦਿੱਤਾ। ਐਨੇ 'ਚ ਨਾ ਸਾਡਾ ਸਾਰਾ ਹਲਕਾ ਵਿਆਹਿਆ ਜਾਂਦਾ ਮਹਿਲ ਕਲਾਂ। ਪਹਿਲਾਂ ਹੀ ਦੇਖ ਕੇ ਚੱਲ ਪਓ, ਫਿਰ ਲੋਨ ਲੈ ਲੈ ਕੇ ਜੇ ਭੱਜਣ ਲੱਗ ਜਾਂਦੇ ਹੁੰਦੇ ਹੋ। ਅੱਗੇ ਦੋ ਤਿੰਨ ਟੱਪ ਗਏ, ਭਾਵੇਂ ਉਹਦਾ ਘਾਟਾ ਅਸੀਂ ਝੱਲੀਏ ਹੈਂ। ਫਿਰ ਉਹ ਭਰਜਾਈ ਲੱਗਦੀ ਆ, ਚਲੋ ਆਂਟੀ ਕਹਿ ਦਿੰਦੇ ਆ, ਨੀਤਾ ਆਂਟੀ, ਉਹਨੇ 2.5-3 ਕਰੋੜ ਦੇ ਕਾਂਟੇ ਪਾਈ ਫਿਰੇ ਉੱਥੇ। ਜੇ ਕੋਈ ਬਹਿਰਾ ਹੱਥ ਮਾਰ ਕੇ ਲਾਹ ਕੇ ਲੈ ਗਿਆ, ਫਿਰ ਇੱਥੇ ਰਪਟਾਂ ਲਿਖਾਉਂਦੀ ਫਿਰੇਗੀ। ਇਹ ਤੀਵੀਆਂ ਨੂੰ ਸ਼ੋਅ ਆਫ ਦੀ ਆਦਤ ਨਹੀਂ ਜਾਂਦੀ ਯਾਰ। ਉਹ ਚੰਗਾ ਭਲਾ ਉਹ ਵੀ ਫਿਰਦਾ ਹੀ ਆ ਆਰਾਮ ਨਾਲ ਖਾਦੀ ਪਾਈ। ਚਲੋ ਸਾਡੇ ਵੱਲੋਂ ਜੋੜੀ ਨੂੰ ਤਾਂ ਵਧਾਈਆਂ ਨੇ। ਅਨੰਤ ਉੱਥੇ ਸਪੀਚ ਦੇ ਕੇ ਬੋਲ ਰਿਹਾ ਸੀ, ਕਹਿੰਦਾ ਵੀ ਆਪਦੇ ਸਹੁਰਿਆਂ ਨੂੰ ਕਹਿੰਦਾ ਸੀ, ਕਹਿੰਦਾ thanks ਵੀ ਤੁਸੀਂ 7 ਸਾਲ ਪੇਸ਼ੈਂਸ ਰੱਖੇ। ਮਤਲਬ 7 ਸਾਲ ਮੁੰਡੇ ਨੇ ਟਿਕਾਈ ਰੱਖੇ ਸਹੁਰੇ ਵੀ ਕੋਈ ਨਹੀਂ ਆਹ ਸਾਲ ਕਰਾਊਂ, ਆਹ ਸਾਲ ਕਰਾਊਂ। ਇਹਨਾਂ ਦੀ ਅਸਲੀ ਜ਼ਿੰਦਗੀ ਤਾਂ। ਇੱਧਰ ਤਾਂ ਅਨੰਤ ਜੇ ਇੱਕ ਸਾਲ ਵੀ ਟੱਪ ਜਾਂਦਾ, ਕੋਈ ਆਈਲਟਸ ਵਾਲੀ ਫੀਸ ਭਰਨ ਵਾਲਾ ਟੱਕਰ ਜਾਂਦਾ ਨਾ, ਉਦੋਂ ਪਤਾ ਲੱਗਦਾ ਵੀ ਪਿਆਰ ਤਾਂ ਮਿਸੀਸਾਗਾ ਫਿਰਦਾ। ਸਾਡੇ ਨਹੀਂ ਅੜਕਦੇ ਵੀਰੇ, ਸਾਡੇ ਤਾਂ ਕੀਲਾ ਧਰੋ ਗਹਿਣੇ, ਭਰੋ ਫੀਸ, ਮਿਸੀਸਾਗਾ ਨੂੰ ਦੋਨੇ ਫੈਮਿਲੀ ਜਾਓ ਜੁਆਇੰਟ। ਸੋ ਇਹ ਇਹਨਾਂ ਦੀ ਚੱਲਦਾ ਜੀ, ਮੁੰਡਾ ਨਹੀਂ ਮੰਨਿਆ। ਦੇਖੋ ਇਹ ਹੁੰਦੇ ਨੇ ਤਕੜੇ ਘਰਾਂ ਦੇ। ਬਾਕੀ ਸਾਡੇ ਟੱਬਰ ਟੀਰ ਨੇ ਸਾਰਿਆਂ ਨੇ ਆਪਦੇ ਹਿਸਾਬ ਨਾਲ ਨਿੰਦਿਆ। ਮੈਂ ਮੇਰੇ ਦਰਸ਼ਨ ਚਾਚੇ ਨੂੰ ਕਿਹਾ, ਮੈਂ ਕਿਹਾ ਵੀ ਚਾਚਾ ਦੇਖ ਲੈ, ਇੰਨਾ ਵੱਡਾ ਵਿਆਹ ਕਰਤਾ ਇਹਨਾਂ ਨੇ, 1200-1500 ਕਰੋੜ ਰੁਪਈਆ ਲਾਤਾ, ਪਰ ਉੱਥੇ ਦੇਖ ਲੈ ਦਾਰੂ ਹੈ ਨਹੀਂ ਸੀ। ਮੇਰਾ ਚਾਚਾ ਮੂਹਰੋਂ ਕਹਿੰਦਾ ਜੱਟਾਂ ਵਾਲਾ ਦਿਲ ਕਿੱਥੋਂ ਲਿਆਉਣਗੇ, ਸੂਮ ਟੱਬਰ ਨੇ ਕਹਿੰਦਾ ਇਹ। ਉਹ ਚਾਚੇ ਨੂੰ ਤਾਂ ਮੈਂ ਬਲੌਕ ਹੀ ਕਰਤਾ। ਮੈਂ ਕਿਹਾ ਅੱਜ ਤੋਂ ਬਾਅਦ ਤੇਰੀ ਸ਼ਕਲ ਦੇਖਣੀ ਵੀ ਮੈਨੂੰ ਪਸੰਦ ਨਹੀਂ। ਥੋੜਾ ਸਰਕਲ ਵੀ ਬਦਲੀਏ ਯਾਰ। ਫਿਰ ਮੇਰਾ ਵੀਰੀ ਚਾਚਾ ਸੀਗਾ, ਉਹਨੂੰ ਮੈਂ ਕਿਹਾ ਚਾਚਾ ਵੀ ਆਪਾਂ ਇੰਨੇ ਤਕੜੇ ਕਦੋਂ ਹੋਵਾਂਗੇ ਵੀ ਮੈਂ ਕਹਿਦਾ ਵੀ ਮੇਰੇ ਵਿਆਹ ਨੂੰ ਤੁਸੀਂ ਰਿਆਨਾ ਲਵਾਇਓ, ਮੇਰੇ ਜਦੋਂ ਲੋਹੜੀ ਆਈ ਜਵਾਕ ਹੋ ਗਿਆ ਗਾਂਹ ਆਪਣੇ, ਵੀ ਸਾਡੇ ਲੋਹੜੀ ਹੋਈ ਉਦੋਂ ਬਿਯੋਂਸੇ ਲਿਆਇਓ। ਮੈਂ ਕਿਹਾ ਵੀ ਇੰਨੇ ਤਕੜੇ ਆਪਾਂ ਕਦੋਂ ਹੋਵਾਂਗੇ? ਉਹ ਮੈਨੂੰ ਕਹਿੰਦਾ ਭਤੀਜ ਦੇਖ ਆਹ ਜਨਮ ਤਾਂ ਲੰਘ ਗਿਆ, ਕਹਿੰਦਾ ਹੁਣ ਤੂੰ ਅਗਲੇ ਦੀ ਤਿਆਰੀ ਕਰ। ਕਹਿੰਦਾ ਜਿੰਨੀ ਉਮਰ ਬਚਦੀ ਆ ਸਾਰੇ ਕੰਮ ਕਾਰ ਛੱਡ ਕੇ ਪਾਠ ਪੂਜਾ ਹੀ ਕਰੀ ਚੱਲ ਬਸ, ਵੀ ਅਗਲੇ ਸਾਲ ਇਹਨਾਂ ਦੇ ਜੰਮ ਪਏ, ਕਹਿੰਦਾ ਹੋਰ ਕੋਈ ਹੱਲ ਨਹੀਂ।
ਸਾਲਾ ਸਾਰੀਆਂ ਆਸਾਂ ਹੀ ਫੋੜਤੀਆਂ ਯਾਰ। ਅਸੀਂ ਤਾਂ ਉਹੀ ਮੋਟੀਵੇਸ਼ਨਲ ਟ੍ਰੇਨਰ ਜੇ ਸੁਣੀ ਗਏ ਤਾਂ ਲਤੜਕੀ ਤੁਰ ਗਏ, ਰੋੜੀ ਰੂਲਰ ਹੀ ਫੇਰਤਾ ਸਾਰੀ ਮੋਟੀਵੇਸ਼ਨ ਤੇ। ਸੋ ਉਹ ਚਾਚਾ ਵੀ ਬਲੌਕ ਕਰਿਆ। ਮੈਂ ਕਿਹਾ ਭੈਣਾ, ਮੈਂ ਇੱਥੇ ਕੋਰਸ ਲਈ ਬੈਠਾ ਮੋਟੀਵੇਸ਼ਨ ਵਾਲਿਆਂ ਦੇ ਤੇ ਤੂੰ ਰੋੜੀ ਰੂਲਰ ਹੀ ਫੇਰੀ ਤੁਰਿਆ ਹੋਣਾ, ਰਾਹੁਲ ਰਾਜਦੀਪ ਹੀ ਬਣ ਗਿਆ ਯਾਰ। ਚਲੋ ਜੀ, ਐਟ the and ਹੁਣ ਮੈਨੂੰ ਇਹ ਸਬਕ ਮਿਲਿਆ ਵੀ ਆਪਾਂ ਨੂੰ ਇੱਥੋਂ ਸਰਕਲ ਥੋੜਾ ਥੋੜਾ ਬਦਲਣਾ ਚਾਹੀਦਾ। ਅਮੀਰ ਬੰਦਾ ਉਹੀ ਬਣੂ, ਤੁਸੀਂ ਅਮੀਰਾਂ 'ਚ ਥੋੜਾ ਜਿਹਾ ਬਹਿਣ ਉੱਠਣ ਲੱਗੋ, ਉਹਨਾਂ ਦੀਆਂ ਗੱਲਾਂ ਗੁੱਲਾਂ ਸੁਣੋ। ਜ਼ਰੂਰੀ ਨਹੀਂ ਸਾਰੇ ਅਮੀਰ ਠੱਗੀਆਂ ਮਾਰ ਕੇ ਅਮੀਰ ਹੋਏ ਪਏ ਨੇ ਯਾਰ, ਮਿਹਨਤ ਕਰਦੇ ਨੇ ਵੀ ਵਧੀਆ ਪਰਿਵਾਰ। ਸੋ ਇਹਨਾਂ 'ਚ ਬਹਿਣਾ ਉੱਠਣਾ। ਹੁਣ ਮੇਰੇ ਇੱਕ ਮਿੱਤਰ ਦਾ ਫੋਨ ਆ ਗਿਆ, ਸਾਰਾ ਵਿਆਹ ਬੂਜਾ ਡਿਸਕਸ ਕਰਕੇ ਕਹਿੰਦਾ ਵੀ ਐ 40 ਕਰੋੜ ਦੀ ਉਹਨੇ ਘੜੀ ਪਾਈ ਵੀ ਸੀ, ਐ ਸਾਰਾ ਕੁਝ ਗੱਲਾਂ ਕਰੀ ਗਏ, ਫਲਾਨਾ ਜੈਕਬ ਇਹ ਉਹ, ਨਾਂ ਨੂੰ ਤਾਂ ਆਪਣੇ ਮਿਡਲ ਕਲਾਸ ਦੇ ਸਭ ਤੋਂ ਪਹਿਲਾਂ ਮੂੰਹ ਤੇ ਚੜ੍ਹਦੇ ਨੇ। ਫਿਰ ਮੈਨੂੰ 2 ਮਿੰਟ ਗੱਲ ਕਰਕੇ ਮੈਨੂੰ ਕਹਿੰਦਾ, ਯਾਰ ਇੱਕ ਗੱਲ ਪੁੱਛਾਂ? ਕਹਿੰਦਾ ਯਾਰ ਜਾਮਨਗਰ 'ਚ ਸਾਰੇ 'ਚ ਜੈਟ ਹੀ ਜੈਟ ਖੜੇ ਸੀ, ਪ੍ਰਾਈਵੇਟ ਜੈਟ। ਮੈਂ ਕਿਹਾ ਯਾਰ ਹੋਣਗੇ, ਅਗਲੇ ਕੋਲੇ 200-250 ਜੈਟ ਅਵੇਲੇਬਲ ਕਰਾ ਲਿਆ ਉਹ, ਰੈਂਟ ਤੇ ਲੈ ਲਿਆ ਉਹ। ਕਹਿੰਦਾ ਇੱਕ ਗੱਲ ਪੁੱਛਾਂ? ਮੈਂ ਕਿਹਾ, ਕਹਿੰਦਾ ਯਾਰ ਇਹਨਾਂ ਦਾ ਲਾਗੀ ਵੀ ਭੇਲੀ ਜੈਟ ਤੇ ਲੈ ਕੇ ਗਿਆ ਉਹ। ਮੈਂ ਤਾਂ ਫੋਨ ਹੀ ਕੱਟਤਾ। ਮੈਂ ਕਿਹਾ ਇਦੂੰ ਪਹਿਲਾਂ ਮੇਰਾ ਸਾਲਾ ਇਹ ਕਹੇ ਵੀ ਇਹਨਾਂ ਦੇ ਲਾਗੀ ਵੀ ਹੁੰਦੇ ਆ। ਇਹੀ ਕਹਿਣਾ ਸੀ, ਗਾਹਾਂ ਨਾ ਵਧਿਓ ਚੰਗਾ, ਮਗਰ ਨੂੰ ਤੁਰੋ, ਪਹਿਲੇ ਨੰਬਰ ਤੇ ਕਦੇ ਅੱਖ ਨਾ ਰੱਖਿਓ, ਲਾਗੀ ਬਣ ਜਾਈਏ। ਸੋ ਬੇਲੜੋ, ਮੈਂ ਅੱਜ ਤੁਹਾਨੂੰ ਕਹਿਣਾ ਯਾਰ, ਨਿਕਲੋ ਯਾਰ ਰਜਾਈਆਂ ਚੋਂ, ਇਕੱਠੇ ਹੋਈਏ ਯਾਰ। ਇਹਨਾਂ ਨਹੀਂ ਜੇ ਅਮੀਰ ਹੋਣਾ ਯਾਰ, ਸਰਕਲ ਬਦਲੀਏ ਯਾਰ। ਭਾਵੇਂ 31 ਮਾਰਚ ਆਉਂਦੀ ਆ, ਬੜਕ ਵੀ ਨਿਕਲਣੋਂ ਹਟ ਗਈ। ਇਕੱਠੇ ਹੋਈਏ ਯਾਰ ਬਾਈ, ਕਿਸ਼ਤਾਂ ਭਰੀਏ ਪਹਿਲਾਂ। ਵਧਾਈਆਂ ਵੀਰੇ, ਅਨੰਤ ਵੀਰੇ, ਭੁੱਲ ਚੁੱਕ ਮਾਫ ਕਰੀ, ਅਗਲੀ ਪਾਰਟੀ ਤੇ ਮਿਲਦੇ ਆ, ਵਿਆਹ ਜੁਲਾਈ ਚ ਆ।